ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। Ontario, ਬ੍ਰਿਟਿਸ਼ ਕੋਲੰਬੀਆ ਤੇ Manitoba ਉਮੀਦਵਾਰਾਂ ਨੂੰ ਸੂਬੇ ਦੇ ਵਿੱਚ ਨਾਮਜ਼ਦਗੀਆਂ ਕਰਨ ਲਈ ਇੱਕ ਸੱਦਾ ਦਿੱਤਾ ਗਿਆ। ਤਿੰਨ ਕੈਨੇਡੀਅਨ ਸੂਬਿਆਂ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ pnp draw ਦੇ ਉਸ ਨਵੀਨਤਮ ਦੌਰ ਵਿੱਚ ਸੱਦਾ ਪੱਤਰ ਜਾਰੀ ਕੀਤੇ ਨੇ। Immigration, Refugee and Citizenship Canada ਅਤੇ ਸੂਬਾਈ ਸਰਕਾਰਾਂ ਵਿਚਕਾਰ ਸਾਂਝੀ ਜ਼ਿੰਮੇਵਾਰੀ ਹੈ। ਕੈਨੇਡਾ ਵਿੱਚ ਸਾਰੇ ਪ੍ਰਾਂਤਾਂ ਅਤੇ ਪ੍ਰਦੇਸ਼ ਕਿਊਬਕ ਤੇ ਨੂਨਾਵਟ ਦੇ ਆਪਦਾ ਦੇ ਨਾਲ pnp ਚਲਾਉਂਦੇ ਨੇ। ਕਿਊਬਕ ਦਾ ਫੈਡਰਲ ਸਰਕਾਰ ਦੇ ਨਾਲ ਇੱਕ ਵੱਖਰਾ ਸਮਝੌਤਾ ਜੋ ਇਸ ਦੇ ਆਰਥਿਕ ਪ੍ਰਵਾਸੀਆਂ ਦੀ ਚੋਣ ਉੱਤੇ ਪੂਰੀ ਖੁਦਮੁਖਤਿਆਰੀ ਦੀ ਆਗਿਆ ਦਿੰਦਾ ਹੈ। ਹਰੇਕ ਸਰਕਾਰ ਨੂੰ ਨਾਮਜ਼ਦਗੀ ਦੀ ਵੰਡ ਪ੍ਰਾਪਤ ਹੁੰਦੀ ਹੈ। ਉਹ ਆਰਥਿਕ ਇਮੀਗ੍ਰੇਸ਼ਨ ਬਿਨੈਕਾਰਾਂ ਨੂੰ ਵੰਡ ਸਕਦੇ ਨੇ। I R C C ਦੁਆਰਾ ਨਿਰਧਾਰਤ ਨਾਮਜ਼ਦਗੀਆਂ ਦੀ ਗਿਣਤੀ ਕਈ ਕਾਰਕਾਂ ਤੇ ਨਿਰਭਰ ਕੀਤੀ ਜਾਂਦੀ ਹੈ, ਜਿਵੇਂ ਕਿ ਸੂਬੇ ਵਿੱਚ ਆਬਾਦੀ, ਕਰਮਚਾਰੀਆਂ ਦੀ ਜ਼ਰੂਰਤਾਂ, ਲੋੜਾਂ। ਉਦਾਹਰਨ ਦੇ ਲਈ ਕੈਨੇਡਾ ਵਿੱਚ ਸਭ ਤੋਂ ਵੱਧ ਆਬਾਦੀ ਵਾਲੇ Ontario ਨੂੰ ਸਭ ਤੋਂ ਵੱਧ ਨਾਮਜ਼ਦਗੀਆਂ ਦਿੱਤੀਆਂ ਜਾਂਦੀਆਂ ਨੇ। ਦੋ ਹਜ਼ਾਰ ਚੌਵੀ ਤੇ ਛੱਬੀ ਲਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਅਨੁਸਾਰ I R C C ਦਾ ਟੀਚਾ ਇਸ ਸਾਲ pnp ਰਾਹੀਂ ਇੱਕ ਲੱਖ ਦਸ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨਾ ਹੈ। ਕਿਸੇ ਸੂਬੇ ਸਰਕਾਰ ਤੋਂ ਨਾਮਜ਼ਦ ਪ੍ਰਾਪਤ ਕਰਨਾ I R C C ਤੋਂ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸੱਦਾ ਜਾਰੀ ਕਰਨ ਦੇ ਸਮਾਨ ਨਹੀਂ ਹੈ। ਉਹ ਦੋ ਵੱਖ-ਵੱਖ ਪ੍ਰੋਗਰਾਮ ਹਨ ਜਿਨ੍ਹਾਂ ਲਈ ਵੱਖਰੇ ਤੌਰ ਤੇ ਅਪਲਾਈ ਕਰਨ ਦੀ ਲੋੜ ਹੁੰਦੀ ਹੈ। ਸੂਬੇ ਨਾਮਜ਼ਦ ਜਿੱਥੇ ਸੂਬੇ ਇਮੀਗ੍ਰੇਸ਼ਨ ਨਤੀਜੇ ਦੀ ਗੱਲ ਕੀਤੀ ਜਾਵੇ ਤਾਂ ਚੌਵੀ ਤੇ ਤੀਹ ਦੇ ਵਿੱਚ ਖਾਸ ਕਰਕੇ Ontario, ਬਾਈ ਅਗਸਤ ਨੂੰ Ontario ਦੇ Ontario ਇਮੀਗ੍ਰੈਂਟ ਨਾਮਜ਼ਦ programme O I N P express entry skill trade stream ਦੇ ਵਿੱਚ ਉਮੀਦਵਾਰਾਂ ਦੀ ਦਿਲਚਸਪੀ ਦੀਆਂ ਇੱਕ ਹਜ਼ਾਰ ਦੋ ਸੌ ਸਤਾਸੀ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਗਈਆਂ। ਉਮੀਦਵਾਰਾਂ ਨੂੰ ਵਿਚਾਰੇ ਜਾਣ ਦੇ ਲਈ ਚਾਰ ਸੌ ਅਤੇ ਚਾਰ ਸੌ ਪੈਂਤੀ ਦੇ ਵਿਚਕਾਰ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਦੀ ਲੋੜ ਹੁੰਦੀ ਹੈ। ਉਹਨਾਂ ਨੂੰ ਇੱਕ ਖਾਸ ਰਾਸ਼ਟਰੀ ਕਿੱਤੇ ਵਰਗੀਕਰਨ ਕੋਡ ਦੇ ਨਾਲ ਇੱਕ ਨਿਸ਼ਾਨਾ ਕਿੱਤੇ ਵਿੱਚ ਕੰਮ ਦੇ ਤਜਰਬੇ ਦੀ ਜ਼ਰੂਰਤ ਹੁੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਨੇ ਸਤਾਈ ਅਗਸਤ ਨੂੰ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ B C P N P ਵਿੱਚ ਹੁਨਰਮੰਦ ਵਰਕਰ ਅਤੇ ਅੰਤਰਰਾਸ਼ਟਰੀ ਗ੍ਰੈਜੂਏਟ express entry British Columbia ਉਮੀਦਵਾਰਾਂ ਸਮੇਤ ਉਮੀਦਵਾਰਾਂ ਨੂੰ ਇੱਕ ਸੌ ਅਠਵੰਜਾ ਤੋਂ ਵੱਧ ਦੇ ਸੱਦੇ ਜਾਰੀ ਕੀਤੇ ਨੇ। ਸੂਬੇ ਨੇ ਖਾਸ ਕਿੱਤਿਆਂ ਵਿੱਚ ਉਮੀਦਵਾਰਾਂ ਦੇ ਲਈ ਪੰਜ ਨਿਸ਼ਾਨਾ ਡਰਾ ਰੱਖੇ। ਹਰੇਕ ਡਰਾ ਲਈ ਲੋੜੀਂਦੇ ਘੱਟੋ ਘੱਟ ਸਕੋਰ ਵੱਖਰਾ ਹੁੰਦਾ, ਨਤੀਜੇ ਡਰਾ ਦੇ ਵਿੱਚ ਸ਼ਾਮਲ ਨੇ। ਚਾਈਲਡ ਕੇਅਰ ਕਿੱਤਿਆਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਚਾਲੀ ਉਮੀਦਵਾਰ ਘੱਟੋ ਘੱਟ ਤਿਰਾਸੀ ਦੇ ਸਕੋਰ ਦੇ ਨਾਲ ਤੇ ਨਿਰਮਾਣ ਕਿੱਤਿਆਂ ਦੇ ਵਿੱਚ ਇਕੱਤੀ ਉਮੀਦਵਾਰ ਘੱਟੋ ਘੱਟ ਸਕੋਰ ਅਠਾਸੀ, ਹੈਲਥ ਕੇਅਰ ਕਿੱਤਿਆਂ ਦੇ ਵਿੱਚ ਅਠਾਰਾਂ ਉਮੀਦਵਾਰ ਘੱਟੋ ਘੱਟ ਸਕੋਰ ਨੜਿਨਵੇਂ, ਤਕਨੀਕੀ ਕਿੱਤਿਆਂ ਦੇ ਵਿੱਚ ਉਣਹੱਤਰ ਉਮੀਦਵਾਰ ਤੇ ਇੱਕ ਸੌ ਅਠਾਰਾਂ ਦੇ ਘੱਟੋ ਘੱਟ ਸਕੋਰ ਦੇ ਨਾਲ, ਵੈਟਰਨਰੀ ਕੇਅਰ ਕਿੱਤਿਆਂ ਵਿੱਚ ਪੰਜ ਤੋਂ ਘੱਟ ਉਮੀਦਵਾਰ ਅੱਸੀ ਦੇ ਘੱਟੋ ਘੱਟ ਸਕੋਰ ਦੇ ਨਾਲ। Manitoba ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਐਨ ਐਮ ਐਨ ਪੀ ਨੇ ਤੀਹ ਅਗਸਤ ਨੂੰ ਦੋ ਪੀ ਐਨ ਪੀ ਧਾਰਾਵਾਂ ਦੇ ਇੱਕ ਸੌ ਪੰਜਾਹ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਇੱਕ ਡਰਾ ਆਯੋਜਿਤ ਕੀਤਾ। ਸੂਬੇ ਨੇ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਦੇ ਇੱਕ ਸੌ ਛੱਬੀ ਉਮੀਦਵਾਰਾਂ ਨੂੰ ਸੱਦਾ ਦਿੱਤਾ। ਕੋਈ ਘੱਟੋ ਘੱਟ ਸਕੋਰ ਦੀ ਰਿਪੋਰਟ ਨਹੀਂ ਕੀਤੀ ਗਈ ਹੈ। ਇਸ ਨੇ ਇੱਕ ਰਣਨੀਤਿਕ ਪਹਿਲ ਭਰਤੀ ਪਹਿਲ ਕਦਮੀ ਦੇ ਤਹਿਤ ਸਕਿਲਡ ਵਰਕਰ ਓਵਰਸੀਜ਼ ਸਟਰੀਮ ਦੇ ਚੌਵੀ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ। ਇਹਨਾਂ ਉਮੀਦਵਾਰਾਂ ਨੂੰ ਘੱਟੋ ਘੱਟ ਸੱਤ ਸੌ ਸਤਾਈ ਸਕੋਰ ਦੀ ਲੋੜ ਹੈ। ਜਾਰੀ ਕੀਤੇ ਗਏ ਸਾਰੇ ਸਲਾਹ ਪੱਤਰਾਂ ਵਿੱਚੋਂ ਇੱਕੀ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵਾਲੇ ਉਮੀਦਵਾਰ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।